ਬਿਲਾਵਲ ਮਹੱਲਾ ਪੰਜਵਾ। ਕੀਤਾ ਲੋੜਹਿ ਸੋ ਕਰਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਸਦਾ ਸੁਤੰਤਰ ਸਰੂਪ ਹੈ। ਉਹ ਕਿਸੇ ਦੇ ਕਰਮਾਂ ਦੇ ਜਾਂ ਕਿਸੇ ਦੇ ਅਧੀਨ ਨਹੀਂ ਹੈ। ਸੋ ਬੇਨਤੀਆਂ ਦੇ ਨਾਲ ਹੀ ਉਸ ਦੇ ਸਨਮੁਖ ਹੋ ਕੇ ਸੁਖ ਪ੍ਰਾਪਤ ਕਰ ਸਕੀਦਾ ਹੈ। ਇਹ ਜਾਂਚ ਦੱਸਦੇ ਹੋਏ ਗੁਰੂ ਮਹਾਰਾਜ ਸਾਹਿਬ ਜੀ ਪਰਮ ਪਵਿੱਤਰ ਸ਼ਬਦ 42ਵਾਂ ਉਚਾਰਨ ਕਰਦੇ ਹਨ। ਪੰਜਵੇਂ ਪਾਤਸ਼ਾਹ ਦਾ 42ਵਾਂ ਸ਼ਬਦ ਚੱਲਿਆ ਹੈ।
ਬਿਲਾਵਲ ਮਹੱਲਾ ਪੰਜਵਾ। ਕੀਤਾ ਲੋੜਹਿ ਸੋ ਕਰਹਿ।
ਬਿਲਾਵਲ ਰਾਗ ਅੰਦਰ ਸਤਿਗੁਰੂ ਜੀ ਉਚਾਰਦੇ ਹਨ, ਹੇ ਪਰਮੇਸ਼ਰ, ਜੋ ਆਪ ਕੀਤਾ ਲੋੜੇ ਕਰਿਆ ਚਾਹੁੰਦੇ ਹੋ, ਆਪ ਉਹੀ ਕਰ ਲੈਂਦੇ ਹੋ।
ਤੁਝ ਬਿਨ ਕਛ ਨਾਹਿ।
ਆਪ ਤੋਂ ਬਗੈਰ ਕਿਸੇ ਪ੍ਰਕਾਰ ਵੀ ਕਿਸੇ ਦੇ ਪਾਸੋਂ ਕੋਈ ਚੀਜ਼ ਹੋ ਨਹੀਂ ਸਕਦੀ ਹੈ। ਆਪ ਸਰਬ ਕਲਾ ਸਮਰੱਥ ਹੋ।
ਪ੍ਰਤਾਪ ਤੁਮਾਰਾ ਦੇਖ ਕੈ,
ਆਪ ਦਾ ਤੇਜ ਪ੍ਰਤਾਪ ਇਹੋ ਜਿਹਾ ਸੱਚੇ ਪਾਤਸ਼ਾਹ ਦੇਖ ਕਰਕੇ ਭਾਵ ਭਗਤੀ ਵਾਲਿਆਂ ਦੇ ਅੰਦਰ ਉਹਨਾਂ ਦੇ ਜਮਦੂਤ ਨੇੜੇ ਨਹੀਂ ਆਉਂਦੇ।
ਜਮਦੂਤ ਛੱਡ ਜਾਹਿ।
ਨੇਕਾਈ ਲਜਰਾਈ ਮੇਕਾਈ ਅਸਰਾਈਲ ਜਬਰਾਈਲ ਆਦਿਕ ਸਾਰੇ ਛੱਡ ਜਾਂਦੇ ਹਨ।
ਤੁਮਰੀ ਕਿਰਪਾ ਤੇ ਛੂਟੀਐ,
ਹੇ ਪਰਮੇਸ਼ਰ, ਆਪ ਦੀ ਕਿਰਪਾ ਦ੍ਰਿਸ਼ਟੀ ਕਰਕੇ ਛੁਟਕਾਰਾ ਹੁੰਦਾ ਹੈ।
ਬਿਨਸੈ ਅਹੂੰ ਮੇਵ।
ਆਪ ਦੀ ਕਿਰਪਾ ਕਰਕੇ ਹੰਕਾਰ ਜਿਹੜਾ ਇਹ ਨਿਸ਼ਚੈ ਕਰਕੇ ਧਾਰਨ ਕੀਤਾ ਹੋਇਆ ਮੈਂ ਦੇਹ ਹਾਂ, ਇਹ ਜਦੋਂ ਨਾਸ ਹੋ ਜਾਵੇ ਫਿਰ ਤੁਹਾਡੀ ਕਿਰਪਾ ਕਰਕੇ ਛੁਟਕਾਰਾ ਹੁੰਦਾ, ਮੁਕਤ ਨੂੰ ਪ੍ਰਾਪਤ ਹੋਈਦਾ ਹੈ।
ਸਰਬ ਕਲਾ ਸਮਰੱਥ ਪ੍ਰਭ,
ਹੇ ਮਹਾਰਾਜ, ਸਾਰੀਆਂ ਸ਼ਕਤੀਆਂ ਕਰਕੇ ਹਰ ਤਰ੍ਹਾਂ ਕਰਕੇ ਆਪ ਸਰਬ ਕਲਾ ਸਮਰੱਥ ਹੋ, ਸ਼ਕਤੀਆਂ ਦੇ ਮਾਲਕ ਹੋ, ਜਿਵੇਂ ਚਾਹੋ ਕਰ ਸਕਦੇ ਹੋ।
ਪੂਰੇ ਗੁਰਦੇਵ।
ਹੇ ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਆਪ ਬ੍ਰਹਮ ਪਰਬ੍ਰਹਮ ਦਾ ਸਰੂਪ ਹੋ।
ਰਹਾਉ। ਖੋਜਤ ਖੋਜਤ ਖੋਜਿਆ,
ਖੋਜਿਆ ਸ਼ਾਸਤਰਾਂ ਨੂੰ, ਖੋਜਿਆ ਵੇਦਾਂ ਨੂੰ, ਖੋਜਿਆ ਸਿਮਰਤੀਆਂ ਨੂੰ, ਪੁਰਾਣਾਂ ਨੂੰ, ਖੋਜੀ ਹੋ ਕਰਕੇ ਸੰਤਾਂ ਦੀ ਸੰਗਤ ਵਿੱਚ ਇਸ ਪ੍ਰਕਾਰ ਉਪਾਸਨਾ ਵਾਲਿਆਂ ਨੂੰ, ਗਿਆਨ ਵਾਲਿਆਂ ਨੂੰ, ਕਰਮਕਾਂਡੀਆਂ ਨੂੰ ਖੋਜ ਕੇ ਵੇਖਿਆ ਹੈ।
ਨਾਮੈ ਬਿਨ ਕੂੜ।
ਆਪ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਸਭ ਝੂਠ ਵਿੱਚ ਹੀ ਲੱਗੀ ਹੋਈ ਸ੍ਰਿਸ਼ਟੀ ਹੈ, ਝੂਠ ਹੋ ਜਾਣ ਵਾਲੀ ਹੈ।
ਜੀਵਨ ਸੁਖ ਸਭ ਸਾਧ ਸੰਗ,
ਜੀਵਨ ਮੁਕਤੀ ਦਾ ਜਿਹੜਾ ਸੁੱਖ ਹੈ ਸਭ ਦੇ ਤਾਈਂ ਸਤਸੰਗਤ ਵਿੱਚੋਂ ਪ੍ਰਾਪਤ ਹੋ ਸਕਦਾ ਹੈ।
ਪ੍ਰਭ ਮਨਸਾ ਪੂਰ।
ਇਸ ਕਰਕੇ ਵਾਹਿਗੁਰੂ, ਇਹ ਸਾਡੀ ਮਨਸਾ ਇੱਛਾ ਪੂਰੀ ਕਰੋ, ਸਤਸੰਗਤ ਵਿੱਚ ਜੀਵਨ ਮੁਕਤੀ ਦਾ ਸੁੱਖ ਬਖਸ਼ੋ।
ਜਿਤ ਜਿਤ ਲਾਗਹੁ ਤਿਤ ਤਿਤ ਲਗਹਿ।
ਜਿਸ ਜਿਸ ਪਾਸੇ ਮਹਾਰਾਜ ਪ੍ਰੇਰ ਕਰਕੇ ਆਪ ਜੀਆਂ ਦੀ ਵਾਸ਼ਨਾ ਅਨੁਸਾਰ ਲਾਉਂਦੇ ਹੋ, ਉਹ ਤਾਮਸੀ ਲੋਕ ਜਿਹੜੇ ਹਨ ਕਰਮਾਂ ਵਿੱਚ ਲੱਗਦੇ ਹੈ, ਰਾਜਸੀ ਉਪਾਸਨਾ ਵਿੱਚ ਲੱਗਦੇ ਹਨ, ਸਾਤਵਿਕੀ ਗਿਆਨ ਵਿੱਚ ਲੱਗਦੇ ਹੈ। ਜਿਹੀ ਜਿਹੀ ਕਿਸੇ ਦੀ ਵਾਸ਼ਨਾ ਹੈ, ਜਿਸ ਜਿਸ ਪਾਸੇ ਆਪ ਲਾਉਂਦੇ ਹੋ ਤਿਸ ਤਿਸ ਪਾਸੇ ਲੱਗਦੇ ਹਨ ਸਾਰੇ।
ਸਿਆਣਪ ਸਭ ਜਾਲੀ,
ਬੁੱਧੀ ਦੀ ਜਿਹੜੀ ਸਿਆਣਪ ਹੈ ਸਾਰੀ ਬ੍ਰਹਮਵੇਤਿਆਂ ਨੇ ਮੈਂ ਆਪਦੇ ਪ੍ਰੇਮੀ ਭਗਤਾਂ ਨੂੰ ਸਾਰੀ ਜਾਲ ਦਿੱਤੀ, ਮੇਟ ਦਿੱਤੀ ਹੈ ਨਾਮ ਅਭਿਆਸ ਕਰਕੇ।
ਜਤ ਕਤ ਤੁਮ ਭਰਪੂਰ ਹੋ।
ਉਹ ਤਾਂ ਇਹੋ ਕੁਝ ਵੇਖਦੇ ਹਨ ਜਿੱਥੇ ਕਿੱਥੇ ਵੇਖੀਏ, ਲੋਕ ਵਿੱਚ ਪਰਲੋਕ ਵਿੱਚ ਆਪ ਵਿਆਪਕ ਹੋ ਸੱਚੇ ਪਾਤਸ਼ਾਹ ਲਵਾ ਲਵ ਭਰੇ ਹੋਏ ਹੋ।
ਮੇਰੇ ਦੀਨ ਦਿਆਲੀ,
ਹੇ ਮੇਰੇ ਪਿਆਰੇ ਗਰੀਬਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ,
ਸਭ ਕਿਛ ਤੁਮ ਤੇ ਮੰਗਣਾ,
ਆਪਦੇ ਭਗਤਾਂ ਨੂੰ ਤਾਂ ਸਭ ਕੁਝ ਜੋ ਕੁਝ ਮੰਗਣਾ, ਹੋਰ ਕਿਸੇ ਦੇ ਉਹ ਉਪਾਸਨਾ ਨਹੀਂ ਕਰਦੇ, ਕਿਸੇ ਦੇ ਅੱਗੇ ਅਧੀਨ ਨਹੀਂ ਹੁੰਦੇ। ਆਪਦੇ ਪਾਸੋਂ ਹੀ ਲੋਕ ਪਰਲੋਕ ਪਰਮਾਰਥ ਵਿਵਹਾਰਕ ਜਿਸ ਵਸਤੂ ਦੀ ਲੋੜ ਪਵੇ ਵਕਤ ਵਕਤ ਸਿਰ ਉਹ ਮੰਗਣਾ ਕਰਦੇ ਹਨ।
ਵਡ ਭਾਗੀ ਪਾਏ।
ਵੱਡਿਆਂ ਭਾਗਾਂ ਵਾਲਿਆਂ ਨੂੰ ਮਹਾਰਾਜ ਆਪ ਦੇ ਸਰੂਪ ਨੂੰ ਪਾਇਆ ਹੈ।
ਨਾਨਕ ਕੀ ਅਰਦਾਸ ਪ੍ਰਭ,
ਜਿੱਥੇ ਮਹਾਰਾਜ ਸਭ ਕੁਝ ਮੰਗਦੇ ਹਨ ਤੇਰੇ ਪਿਆਰੇ, ਉੱਥੇ ਸਾਡੀ ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਹੋ ਅਰਦਾਸ ਹੈ ਪਰਮੇਸ਼ਰ, ਆਪਦੇ ਗੁਣਾਂ ਨੂੰ ਗਾ ਕੇ ਜਿਉਂਦੇ ਹੋਈਏ, ਅਸੀਂ ਬਖਸ਼ਿਸ਼ ਕਰੋ ਸਾਡੇ ਤੇ।
ਜੀਵਾ ਗੁਣ ਗਾਏ। ਬਿਲਾਵਲ ਮਹੱਲਾ ਪੰਜਵਾ। ਸਾਧ ਸੰਗਤ ਕੈ ਬਾਸਵੈ,
ਸਤਿਗੁਰੂ ਜੀ ਫੇਰ ਫਰਮਾਉਂਦੇ ਨੇ, ਹੇ ਭਾਈ ਸਾਧ ਸੰਗਤ, ਸਾਧ ਨਾਮ ਨਿਰਮਲ ਤਾਂ ਕੇ ਕਰਮ ਐਸੇ ਗੁਰਮੁਖਾਂ ਦੀ ਜਿਹੜੀ ਸੰਗਤ ਹੈ ਭਲੀ ਪ੍ਰਕਾਰ ਮੁਕਤੀ ਦੇ ਦੇਣ ਵਾਲੀ, ਉਹਦੇ 'ਚ ਬਸਣੇ ਕਰਕੇ ਵਿਸ਼ੇਸ਼ ਕਰਕੇ ਜਿਹੜੇ ਵਸਦੇ ਹਨ ਮਨ ਬਾਣੀ ਸਰੀਰ ਨੂੰ ਲਾ ਕੇ ਜੋੜ ਕੇ,
ਕਲਮਲ ਸਭ ਨਸਨਾ,
ਉਹਨਾਂ ਦੇ ਕਲਮਲ ਕਰਵਲਾਟ ਪਾਉਣ ਵਾਲੇ ਜਿਹੜੇ ਮੈਲ ਰੂਪ ਪਾਪ ਹੈ, ਕਲਯੁਗ ਦੇ ਪਾਪ ਜੋ ਮਲ ਵਖੇਪ ਆਦਿਕਾਂ ਨੂੰ ਪੈਦਾ ਕਰਨ ਵਾਲੇ ਹੈ, ਸਭ ਨਸਣਾ ਸਾਰੇ ਉਹਨਾਂ ਦੇ ਨਾਸ ਹੋ ਜਾਂਦੇ, ਨਸ ਜਾਂਦੇ ਹੈ।
ਪ੍ਰਭ ਸੇਤੀ ਰੰਗ ਰਾਤਿਆ,
ਅਤੇ ਵਾਹਿਗੁਰੂ ਦੇ ਪ੍ਰੇਮ ਦੇ ਸਾਥ ਹੈ, ਰੰਗ ਪ੍ਰੇਮ 'ਚ ਰੰਗਿਆ ਹੋਇਆ।
ਤਾਤੇ ਗਰਭ ਨਾ ਗਰਸਨਾ।
ਇਸ ਕਰਕੇ ਮਾਤਾ ਦੇ ਗਰਭ ਵਿੱਚ ਨਹੀਂ ਉਹਨਾਂ ਦੇ ਤਾਈਂ ਉਲਟਾ ਲਮਕਣਾ ਪਵੇਗਾ ਤੇ ਪਾਪਾਂ ਕਰਕੇ ਗਰਸਣਾ ਗਰਸਿਆ ਨਹੀਂ ਜਾਵੇਗਾ, ਉਹ ਗਰਭ ਜੂਨਾਂ ਦੇ ਵਿੱਚ ਪੈ ਕੇ ਗਰਸਿਆ ਨਹੀਂ ਜਾਵੇਗਾ।
ਨਾਮ ਕਹਿਤ ਗੋਬਿੰਦ ਕਾ,
ਅੰਮ੍ਰਿਤ ਨਾਮ ਪਰਮੇਸ਼ਰ ਦਾ ਕਹਿੰਦਿਆਂ ਹੋਇਆਂ ਇਹ ਰਸਨਾ ਵੀ ਸੁੱਚੀ ਪਵਿੱਤਰ ਹੋ ਜਾਂਦੀ ਹੈ।
ਸੂਚੀ ਭਈ ਰਸਨਾ। ਮਨ ਤਨ ਨਿਰਮਲ ਹੋਈ ਹੈ,
ਉਹਨਾਂ ਗੁਰਮੁਖਾਂ ਦਾ ਮਨ ਵੀ ਅਤੇ ਤਨ ਸਥੂਲ ਸਰੀਰ ਵੀ ਨਿਰਮਲ ਉਜਲ ਹੋ ਜਾਂਦੇ ਹਨ, ਵਿਕਾਰਾਂ ਤੋਂ ਰਹਿਤ ਹੋ ਜਾਂਦੇ ਹੈ।
ਗੁਰ ਕਾ ਜਪ ਜਪਨਾ।
ਜੋ ਗੁਰੂ ਸਾਹਿਬ ਦਾ ਜਪਣੇ ਯੋਗ ਗੁਰਮੰਤਰ ਜਾਪ ਦਿੱਤਾ ਹੈ, ਜਿਨ੍ਹਾਂ ਨੇ ਜਾਪ ਨੂੰ ਜਪਣਾ ਕੀਤਾ
ਰਹਾਉ ਹਰ ਰਸ ਚਾਖਤ ਧਰਾਪਿਆ।
ਰਹਾਉ ਵਿਸਰਾਮ ਦੇ ਕੇ ਮਹਾਰਾਜ ਫਰਮਾਉਂਦੇ ਆ, ਜਿਨ੍ਹਾਂ ਨੇ ਪਰਮੇਸ਼ਰ ਦੇ ਹਰੀ ਦੇ ਨਾਮ ਰਸ ਨੂੰ ਚੱਖਿਆ, ਧਾਰਨ ਕੀਤਾ ਹੈ, ਰਸ ਲਿਆ ਹੈ, ਹਰ ਰਸ ਚੱਖ ਉਹ ਤ੍ਰਿਪਤ ਹੋ ਗਿਆ, ਲੋਕ ਪਰਲੋਕ ਦੇ ਪਦਾਰਥਾਂ ਦੀ ਇੱਛਾ ਵੱਲੋਂ ਰੱਜ ਗਿਆ ਹੈ।
ਚਾਖਤ ਧਰਾਪਿਆ। ਮਨ ਰਸ ਲੈ ਹਸਨਾ।
ਉਹਨਾਂ ਦਾ ਮਨ ਉਸ ਆਨੰਦ ਨੂੰ, ਰਸ ਨੂੰ ਲੈ ਕੇ ਹੱਸਣਾ ਬੜਾ ਪ੍ਰਸੰਨ ਹੁੰਦਾ ਹੈ।
ਬੁੱਧ ਪ੍ਰਗਾਸ ਪ੍ਰਗਟ ਭਈ।
ਉਹਨਾਂ ਦੀ ਵਿਸ਼ੇ ਵਿਸ਼ੈਣੀ ਬੁੱਧ ਨਾਸ ਹੋ ਗਈ, ਆਤਮ ਵਿਸ਼ੈਣੀ ਗੁਰਮਤਿ ਬੁੱਧ ਸ੍ਰੇਸ਼ਟ ਪ੍ਰਕਾਸ਼ ਹੋ ਗਈ, ਚੰਦ ਪ੍ਰਕਾਸ਼ ਆਈ।
ਉਲਟ ਕਮਲ ਬਿਗਸਨਾ।
ਜਿਹੜਾ ਰਿਦਾ ਕਮਲ ਉਲਟਾ ਸੀ, ਸੰਸਾਰ ਵੱਲ ਲੱਗਾ ਹੋਇਆ ਸੀ, ਉਹ ਉਲਟ ਕੇ ਸੰਸਾਰ ਵੱਲੋਂ ਪਰਮੇਸ਼ਰ ਦੇ ਸਨਮੁਖ ਹੋ ਗਿਆ। ਇਸ ਪ੍ਰਕਾਰ ਜਿਵੇਂ ਸੂਰਜ ਚੜ੍ਹੇ ਤੋਂ ਕੌਲ ਜਿਹੜੇ ਮੂਧੇ ਹੁੰਦੇ ਹੈ ਉਹ ਸਿੱਧੇ ਹੋ ਜਾਂਦੇ ਹੈ, ਇਉਂ ਵਾਹਿਗੁਰੂ ਦੇ Simran ਰੂਪੀ ਸੂਰਜ ਦੇ ਚੜ੍ਹਨ ਤੋਂ ਉਲਟਾ ਜਿਹੜਾ ਮਨ ਰੂਪੀ ਕਮਲ ਸੀ ਉਹ ਵਿਗਸਨਾ ਸਿੱਧਾ ਹੋ ਕੇ ਸਨਮੁਖ ਹੋ ਕੇ ਖਿੜ ਗਿਆ। ਕਰੁਣਾ ਮੈਤਰੀ ਮੁਦਿਤਾ ਉਪੇਖਿਆ ਆਦਿ ਕੇ ਸੋਹਣੀਆਂ ਪੰਖੜੀਆਂ ਖਿੜਿਆਈਆਂ, ਜਿਨ੍ਹਾਂ ਵਿੱਚੋਂ ਇਹ ਪਰਉਪਕਾਰ ਆਦਿ ਗੁਣ ਜਿਹੜੇ ਹੈ ਇਹ ਮਹਿਕ ਨਿਕਲ ਆਈ।
ਸੀਤਲ ਸ਼ਾਂਤ ਸੰਤੋਖ ਹੋਏ।
ਉਹਨਾਂ ਦਾ ਚਿੱਤ ਸੀਤਲ ਹੋ ਗਿਆ ਹੈ, ਸ਼ਾਂਤ ਮਨ ਵੀ ਹੋ ਗਿਆ ਹੈ ਅਤੇ ਚਿੱਤ ਵੀ ਸੀਤਲ ਹੋ ਗਿਆ ਹੈ, ਬੁੱਧ ਵੀ ਨਿਸ਼ਚੇ ਵਾਲੀ ਹੋ ਗਈ ਹੈ। ਸੀਤਲ ਸਰੂਪ ਪਰਮੇਸ਼ਰ ਨੂੰ ਪਾ ਕੇ ਸ਼ਾਂਤੀ ਆ ਗਈ, ਸਾਰੀਆਂ ਵਾਸ਼ਨਾ ਮਿਟ ਗਈਆਂ, ਲੋਭ ਦਾ ਨਾਸ ਹੋਣੇ ਕਰਕੇ ਸੰਤੋਖ ਹੋ ਗਿਆ ਹੈ।
ਸਭ ਬੂਝੀ ਤ੍ਰਿਸ਼ਨਾ।
ਜਿੰਨੀ ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਸੀ, ਬ੍ਰਹਮ ਲੋਕ ਦੇ ਪਦਾਰਥਾਂ ਨੂੰ ਪਾ ਕੇ ਵੀ ਤ੍ਰਿਪਤ ਨਹੀਂ ਸੀ ਹੁੰਦੀ, ਉਹ ਸਾਰੀ ਤ੍ਰਿਸ਼ਨਾ ਰੂਪੀ ਅੱਗ ਬੁਝ ਗਈ ਅੰਮ੍ਰਿਤ ਨਾਮ ਜਲ ਦੇ ਪੈਣੇ ਕਰਕੇ। ਪ੍ਰਭੂ ਕੈ Simran ਤ੍ਰਿਸ਼ਨਾ ਬੁਝੈ।
ਦਹਿ ਦਿਸ ਧਾਵਤ ਮਿਟ ਗਈ।
ਦਸੋ ਦਸ਼ਾ ਜਿਹੜਾ ਪਦਾਰਥਾਂ 'ਚ ਧੌਂਦੇ ਸੀ, ਦੌੜਦੇ ਸੀ ਹਲਕਾਰਿਆਂ ਵਾਂਗੂ, ਇਹ ਧੌਣੀ ਇੰਦਰੀਆਂ ਦੀ ਵਿਸ਼ਿਆਂ ਵੱਲ, ਮਨ ਦੀ ਵਾਸ਼ਨਾ ਕਰਕੇ ਪਦਾਰਥਾਂ ਵੱਲ ਦਸੋ ਦਸ਼ਾ ਨਾਲ ਇਹ ਸਭ ਧੌਣੀਆਂ ਮਿਟ ਗਈਆਂ ਉਹਨਾਂ ਦੀਆਂ ਦੌੜਾਂ।
ਨਿਰਮਲ ਥਾਨ ਬਸਨਾ।
ਉਜਲ ਥਾਂ ਜੋ ਸਾਧ ਸੰਗਤ ਉਹਦੇ 'ਚ ਬਸਣਾ ਕੀਤਾ, ਜਦੋਂ ਨਿਰਮਲ ਅੰਤःਕਰਨ ਰੂਪੀ ਥਾਂ ਹੋ ਗਿਆ, ਪਰਮੇਸ਼ਰ ਦੀ ਵਸਨਾ ਖੁਸ਼ਬੂ ਭਗਤੀ ਦੀ ਮਹਿਕ ਆਉਣੇ ਕਰਕੇ ਨਿਰਮਲ ਥਾਨ ਵਸਣਾ, ਤੁਰੀਆ ਪਦ ਜੋ ਉਜਲ ਥਾਂ ਹੈ ਉਸ ਵਿੱਚ ਵਸਣਾ ਕੀਤਾ।
ਰਾਖਨ ਹਾਰੈ ਰਾਖਿਆ।
ਰਖਣਹਾਰ ਪਰਮੇਸ਼ਰ ਨੇ ਉਹਨਾਂ ਦੀ ਰੱਖਿਆ ਕੀਤੀ ਹੈ।
ਭਏ ਭ੍ਰਮ ਭਸਨਾ।
ਜਿਹੜੇ ਭਰਮ ਸੀ ਨਾ, ਭੇਦ ਭਰਮ ਕਰਤੱਤ ਭਰਮ ਆਦਿਕ ਸਾਰੇ ਭਸਨਾ ਸੁਆਹ ਹੋ ਗਏ, ਭਸਮ ਹੋ ਗਏ।
ਨਾਮ ਨਿਧਾਨ ਨਾਨਕ ਸੁਖੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਅੰਮ੍ਰਿਤ ਨਾਮ ਦੇ ਖਜ਼ਾਨੇ ਕਰਕੇ ਸੁਖ ਦੀ ਪ੍ਰਾਪਤੀ ਹੋਈ ਹੈ।
ਪੇਖ ਸਾਧ ਦਰਸਨਾ।
ਇਹ ਵੇਖ ਕਰਕੇ ਸਾਧ ਸੰਗਤ ਦੇ ਦਰਸ਼ਨਾਂ ਦਾ ਫਲ ਪ੍ਰਾਪਤ ਹੋਇਆ ਹੈ। ਸਾਧ ਗੁਰਾਂ ਦੇ ਦਰਸ਼ਨ ਵੇਖ ਕਰਕੇ
ਬਿਲਾਵਲ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸ ਦਾਸ ਕੈ।
ਗਰੀਬ ਨਵਾਜ ਜੀ ਫਰਮਾਉਂਦੇ ਨੇ, ਗਰੀਬੀ ਨਾਲ ਸਮਾਂ ਗੁਜ਼ਾਰ ਕੇ ਸਤਸੰਗਤ ਵੀ ਕਰੋ ਅਤੇ ਬਾਹਲੀਆਂ ਰਾਜਸੀ ਸੁਭਾਵਾਂ 'ਚ ਪੈ ਕੇ ਵਾਹਿਗੁਰੂ ਨੂੰ ਵਿਸਾਰ ਦਿਓਗੇ, ਉਹਨਾਂ 'ਚ ਘੱਟ ਪਵੋ। ਗਰੀਬੀ ਨਾਲ ਵੀ ਪਰਮੇਸ਼ਰ ਚੇਤੇ ਆ ਸਕਦਾ ਹੈ। ਸੋ ਉਪਦੇਸ਼ ਬਖਸ਼ਦੇ ਹਨ।
ਪਾਣੀ ਪੱਖਾ ਪੀਸ ਦਾਸ ਕੈ।
ਹੇ ਜੀਵ, ਪਾਣੀ ਢੋਇਆ ਕਰ ਵਾਹਿਗੁਰੂ ਦੇ ਸੇਵਕਾਂ ਦੇ ਅੱਗੇ ਤੇ ਪੱਖਾ ਫੇਰਿਆ ਕਰ ਗਰਮੀ ਦੀ ਰੁੱਤ ਵਿੱਚ, ਪੀ ਕੇ ਸੰਗਤ ਨੂੰ ਛਕਾਇਆ ਕਰ। ਇਹ ਮਹਾਰਾਜ ਦਾਸ ਦੇ ਘਰ 'ਚ ਸੇਵਾ ਕਰਿਆ ਕਰ। ਜਿਵੇਂ ਪਾਣੀ ਢੋਂਦੇ ਰਹੇ ਭਾਈ ਮੀਹਾਂ ਜੀ ਨੌਵੇਂ ਪਾਤਸ਼ਾਹ ਦੇ ਦਰਬਾਰ 'ਚ, ਉਹਨਾਂ ਨੂੰ ਬਖਸ਼ਿਸ਼ ਪ੍ਰਾਪਤ ਹੋਈ। ਪੱਖਾ ਫੇਰਦੇ ਰਹੇ ਭਾਈ ਨਵਾਬ ਕਪੂਰ ਸਿੰਘ ਜੀ, ਜਿਨ੍ਹਾਂ ਨੂੰ ਪੰਥ ਨੇ ਅਕਾਲ ਤਖਤ ਸਾਹਿਬ ਦੇ ਵਿੱਚ ਸੇਵਕ ਦੀ ਚੀਜ਼ ਜਾਣ ਕੇ ਕਪੂਰਥਲੇ ਦੇ ਇਹਨਾਂ ਨੂੰ ਉਸ ਵੇਲੇ ਨਵਾਬ ਬਣਾਇਆ, ਸਾਧ ਸੰਗਤ ਥਾਪਿਆ। ਭਾਈ ਸਾਹਿਬ ਨਹੀਂ ਸੀ ਚਾਹੁੰਦੇ ਕਿ ਮੈਂ ਪੱਖਾ ਛੱਡ ਕੇ ਨਵਾਬੀ ਲਵਾਂ, ਪਰ ਸਿੰਘਾਂ ਦਾ ਬਚਨ ਮੰਨਣਾ ਪਿਆ ਕਿ ਤੁਸੀਂ ਨਵਾਬ ਵੀ ਰਹੋ ਤੇ ਪੱਖਾ ਵੀ ਕਰੋ ਸੰਗਤ ਦਾ। ਇਹ ਪੱਖਾ ਸੇਵਨੇ ਕਰਕੇ ਦਾਤ ਪ੍ਰਾਪਤ ਹੋਈ। ਅਤੇ ਪੀਸ ਦਾਸ ਕੇ ਪੀ ਪੀ ਕੇ ਭਾਈ ਹੇਮਾ ਜੀ ਛਕਾਇਆ ਕਰਦੇ। ਸ੍ਰੀ ਗੁਰੂ ਅਰਜਨ ਦੇਵ ਜੀ ਵਿਚੋਲੇ ਸਾਹਿਬ ਤੋਂ ਆਏ ਸੀ, ਰਾਜ ਵਰਖਾ ਪੈਂਦੀ ਸੀ। ਖਾਨਪੁਰ ਦੇ ਨਗਰ ਵਾਲੇ ਲੋਕ ਸ਼ਰਾਬਾਂ ਪੀ ਕੇ ਬੇਸਵਾ ਨੂੰ ਜਨਵਾਸੇ 'ਚ ਨਚਾ ਰਹੇ ਸੀ। ਸਤਿਗੁਰੂ ਦੇ ਨਿਵਾਸ ਵਾਸਤੇ ਥਾਂ ਭਾਈ ਹੇਮੇ ਦੀ ਟੁੱਟੀ ਹੋਈ ਛਪਰੀ 'ਚ ਮਹਾਰਾਜ ਆ ਕੇ ਨਿਵਾਸ ਕੀਤਾ ਪੰਜਾਂ ਸਿੱਖਾਂ ਦੇ ਸਹਿਤ ਗੁਰੂ ਅਰਜਨ ਦੇਵ ਜੀ ਨੇ। ਇਹਨੂੰ ਫਿਰ ਪੀ ਕੇ ਸਤਿਗੁਰੂ ਜੀ ਨੂੰ ਛਕਾਇਆ। ਸਤਿਗੁਰੂ ਬੜੇ ਪ੍ਰਸੰਨ ਹੋਏ, ਸਾਰੀਆਂ ਇਹਦੇ ਅੱਗੇ ਸ਼ਕਤੀਆਂ ਸਾਹਮਣੇ ਕਰਤੀਆਂ। ਭਾਈ ਹੇਮੇ ਨੇ ਕਿਸੇ ਚੀਜ਼ ਨੂੰ ਐਡਾ ਉੱਤਮ ਅਧਿਕਾਰੀ ਸੀ, ਕਬੂਲ ਨਹੀਂ ਕੀਤਾ। ਗਰੀਬੀ ਦੇ ਨਾਲ ਵਕਤ ਗੁਜ਼ਾਰਦੇ ਨੇ ਕਿਹਾ, ਮਹਾਰਾਜ ਸਭ ਕੁਝ ਤੁਮਰੇ ਹਾਥ ਪ੍ਰਭ ਆਪ ਕਰੇ ਕਰਾਏ, ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਮੈਨੂੰ ਇਹ ਦਾਨ ਪਾਓ, ਸਵਾਸ ਸਵਾਸ ਸਿਮਰਦਾ ਰਹਾ। ਇਹੋ ਕੋਈ ਮੰਗਿਆ ਸਤਿਗੁਰਾਂ ਦੇ ਪਾਸੋਂ। ਭਾਵੇਂ ਮਹਾਰਾਜ ਕਹੇ ਤੇਰੇ ਚੀਜ਼ਾਂ ਸਾਰੀਆਂ ਸਾਹਮਣੇ ਇਸ ਰਿੱਧੀਆਂ ਸਿੱਧੀਆਂ ਚਰਨਾਂ 'ਚ ਰਹਿਣਗੀਆਂ, ਭਾਈ ਹੇਮਿਆਂ ਵਰਤੀ ਚਾਹੇ ਨਾ ਵਰਤੀ। ਇਸ ਪ੍ਰਕਾਰ ਮਹਾਰਾਜ ਦੇ ਦਰਸ਼ਨ ਸਭ ਕੁਝ ਪ੍ਰਾਪਤ ਹੁੰਦਾ ਹੈ। ਪਾਣੀ ਪੱਖਾ ਪੀਸ ਦਾਸ ਕੈ ਤਬ ਹੋਏ ਨਿਹਾਲ, ਫੇਰ ਨਿਹਾਲ ਹੋ ਜਾਓਗੇ। ਹਾਲ ਨਾ ਦੁੱਖਾਂ ਤੋਂ ਨੇ ਰਹਿਤ ਸੁਖੀ ਹੋ ਜਾਓਗੇ, ਨਿਹਾਲ ਪ੍ਰਸੰਨ ਹੋ ਜਾਓਗੇ। ਮਹਾਰਾਜ ਦਰਸ਼ਨ ਨੂੰ ਨਿਹਾਲ ਦੇਖ ਕਰਕੇ। ਪਾਣੀ ਪ੍ਰੇਮ ਰੂਪੀ ਪਾਣੀ, ਪੱਖਾ ਜਿਹੜਾ ਸੰਗਤ ਦੇ ਪੱਖ ਵਿੱਚ ਆਉਣਾ ਹੈ, ਮਨਮਤ ਦਾ ਪੱਖ ਛੱਡਣਾ ਹੈ ਤੇ ਪੀਸਣਾ ਸਾਧ ਸੰਗਤ ਦੇ ਵਿੱਚ ਮਿਲ ਕਰਕੇ ਵਾਸ਼ਨਾ, ਸਥੂਲ ਵਾਸ਼ਨਾ ਨੂੰ ਸਰਵਣ ਰੂਪੀ ਚੱਕੀ 'ਚ ਪੀਹਣਾ ਹੈ ਤੇ ਸੂਖਮ ਵਾਸ਼ਨਾ ਨੂੰ ਮੰਨਣ ਰੂਪੀ ਚੱਕੀ 'ਚ ਪੀਹਣਾ ਹੈ ਤੇ ਬਪਰਜੇ ਬੁੱਧੀ ਦੇ ਤਾਈਂ ਸਾਧ ਸੰਗਤ ਜੀ ਇਹ ਨਿਧਿਆਸਨ ਕਰਕੇ ਪੀਹਣਾ ਹੈ। ਇਉਂ ਇਹਨਾਂ ਸਾਧ ਸੰਗਤ ਦੇ ਨਾਲ ਮਿਲ ਕਰਕੇ ਇਹਨਾਂ ਔਗਣਾਂ ਨੂੰ ਸਾਰਿਆਂ ਨੂੰ ਪੀਹ ਕਰਕੇ, ਵਾਸ਼ਨਾ ਨੂੰ ਪੀਹ ਕਰਕੇ ਐਸਾ ਪੀਹਣਾ ਕਰੋ ਦਾਸ ਸੇਵਕ ਦੇ ਘਰ 'ਚ।
ਤਬ ਹੋਹਿ ਨਿਹਾਲ।
ਤਾਂ ਭਾਈ ਨਿਹਾਲ ਤੁਸੀਂ ਪ੍ਰਸੰਨ ਹੋ ਜਾਓਗੇ, ਦੁੱਖਾਂ ਤੋਂ ਰਹਿਤ ਹੋ ਜਾਓਗੇ।
ਰਾਜ ਮਿਲਖ ਸਿਕਦਾਰੀਆ,
ਜਿਹੜਾ ਦੁਨੀਆ ਦੇ ਕਿਸੇ ਰਜਵਾੜੇ ਦੇ ਮਾਲਕ ਹੋ ਜਾਣਾ ਹੈ, ਰਜਵਾੜੇ ਨੂੰ ਪਾ ਕੇ ਰਾਜੇ ਬਣ ਜਾਣਾ, ਮਿਲਕ ਜਗੀਰਦਾਰ ਹੋ ਜਾਣਾ, ਸਿਕਦਾਰੀਆਂ ਥਾਣੇਦਾਰੀਆਂ ਜਿਹੜੀਆਂ ਹਨ ਤੇ ਸਿੱਕੇ ਤਹਿਤ ਬਿਠਾਉਣ ਵਾਲੀਆਂ ਸਰਦਾਰੀਆਂ ਜੋ ਹਨ, ਇਹਨਾਂ ਨੂੰ ਨਾਮ ਅਭਿਆਸ ਰੂਪੀ ਅੱਗ ਵਿੱਚ ਸਾੜ ਦੇ ਕੀ ਲੈਣਾ ਇਹਨਾਂ ਦੇ ਪਾਸੋਂ, ਜਿਨ੍ਹਾਂ 'ਚ ਮਿਲ ਕੇ ਵਾਹਿਗੁਰੂ ਭੁੱਲ ਜਾਂਦਾ ਹੈ।
ਅਗਨੀ ਮਹਿ ਜਾਲ। ਸੰਤ ਜਨਾਂ ਕਾ ਛੋਹਰਾ,
ਮਹਾਰਾਜ ਦੇ ਸੰਤ ਭਗਤ ਜਿਹੜੇ ਸਵਾਸ ਗਰਾਸ ਜਪਣ ਵਾਲੇ ਆ, ਜਿਨ੍ਹਾਂ ਸਾਸ ਗਰਾਸ ਨੇ ਵਿਸਰੇ ਹਰਨਾਮਾ ਮਮੰਤ ਅਤੇ ਭਗਤਾਂ ਦੇ ਨਾਲ ਛੋਰਾ, ਜਿਹੜਾ ਛੋਟਾ ਜਿਹਾ ਵੀ ਬੱਚਾ ਹੈ, ਦਾਸ ਹੈ ਜੋ ਛੋਟਾ,
ਤਿਸ ਚਰਣੀ ਲਾਗ।
ਉਸ ਪਿਆਰੇ ਦੇ ਵੀ ਚਰਨੀ ਲੱਗ ਕੇ ਪਰਮੇਸ਼ਰ ਚੇਤੇ ਆਵੇਗਾ।
ਮਾਇਆ ਧਾਰੀ ਛਤਰਪਤ,
ਜਿਹੜੇ ਮਾਇਆ ਧਾਰੀ ਭਾਵੇਂ ਚੱਕਰਵਰਤੀ ਪਾਤਸ਼ਾਹ ਹੋਵੇ, ਛਤਰਾਂ ਵਾਲਿਆਂ ਦਾ ਪਤੀ ਹੋਵੇ,
ਤਿਨ ਛੋਡੋ ਤਿਆਗ।
ਉਹਨਾਂ ਦੀ ਕੁਸੰਗਤ ਕਰਕੇ ਜੀਵਨ ਵਿਗੜੇਗਾ। ਲੋਕਾਂ ਦੀਆਂ ਚੁਗਲੀਆਂ ਸੁਣਾਂਗੇ, ਝਗੜਿਆਂ 'ਚ ਪਵਾਂਗੇ। ਉਹਨਾਂ ਨੂੰ ਤਿਆਗ ਛੱਡੋ, ਤਿਆਗੀ ਹੋ ਕੇ ਉਹਨਾਂ ਨੂੰ ਦਿਲੋਂ ਲਾ ਕੇ ਮਨੋਂ ਤਨੋਂ ਛੱਡ ਦਿਓ।
ਰਹਾਉ। ਸੰਤਨ ਕਾ ਦਾਨਾ ਰੂਖਾ,
ਸਾਧ ਸੰਗਤ ਜੇ ਦਾਣੇ ਵੀ ਚੱਬਣ ਨੂੰ ਮਿਲ ਜਾਣ ਤਾਂ ਵੀ ਪ੍ਰਸੰਨ ਰਹੋ, ਰੁੱਖਾ ਭੋਜਨ ਵੀ ਖਾਣ ਨੂੰ ਮਿਲੇ ਤਾਂ ਵੀ ਪ੍ਰਸੰਨ ਰਹੋ।
ਸੋ ਸਰਬ ਨਿਧਾਨ।
ਇਹ ਸਾਰਿਆਂ ਖਜ਼ਾਨਿਆਂ ਦਾ ਮਾਲਕ ਹੈ। ਜਿਹੜੇ ਸੰਗਤ ਦੇ ਵਿੱਚ ਰੁੱਖੇ ਭੋਜਨ ਵੀ ਖਾਣੇ ਹੈ ਤੇ ਦਾਣੇ ਵੀ ਚੱਬਣ ਨੂੰ ਮਿਲਣੇ, ਚਵੀਣੀ ਨਾਲ ਵੀ ਗੁਜ਼ਾਰਾ ਕਰਨਾ ਹੈ। ਇਹਦੇ 'ਚ ਸਾਰੇ ਭਗਤੀ ਆਦਿਕਾਂ ਦੇ ਨਵਧਾ ਭਗਤੀ ਦੇ ਖਜ਼ਾਨੇ ਹਨ, ਸਾਰੀਆਂ ਨੌ ਨਿਧੀਆਂ ਦੇ ਖਜ਼ਾਨੇ ਹਨ, ਅਸਨ ਵਸਨ ਆਦਿਕਾਂ ਦੇ।
ਗ੍ਰਹਿ ਸਾਕਤ 36 ਪ੍ਰਕਾਰ,
ਇਹ ਤਾਂ ਸਾਧ ਸੰਗਤ ਚੋਂ ਗਰੀਬੀ ਨਾਲ ਗੁਜ਼ਾਰਾ ਕਰਕੇ ਵੀ ਸਾਰੇ ਸੁੱਖ ਹੈ। ਅਤੇ ਸਾਗਤ ਪੁਰਖ ਦੇ ਘਰ ਵਿੱਚ 36 ਪ੍ਰਕਾਰ ਦੇ ਭੋਜਨ ਮਿਲਣ, ਸਾਰੇ ਮਿੱਠੇ ਰਸਾਂ ਵਾਲੇ, ਸਾਰੇ ਸਲੂਣੇ ਰਸਾਂ ਵਾਲੇ, ਸਾਰੇ ਖੱਟ ਮਿੱਠੇ ਰਸਾਂ ਵਾਲੇ, ਇਹ 36 ਪ੍ਰਕਾਰ ਦੇ ਭੋਜਨ ਜੇ ਮਿਲ ਜਾਣ ਅਨੇਕ ਪ੍ਰਕਾਰ ਦੇ,
ਤੇ ਬਿਖੂ ਸਮਾਨ।
ਉਹ ਜ਼ਹਿਰ ਦੀ ਨਹੀਂ ਸਮਝੋ, ਉਹਨਾਂ ਚੋਂ ਵਿਸ਼ੇ ਪੈਦਾ ਹੋਣਗੇ ਖਾ ਕੇ ਤੇ ਝਗੜੇ ਪਾਵਾਂਗੇ, ਵਿਸ਼ਿਆਂ ਦੇ ਵਿੱਚ ਪਰਚੇ ਰਹਾਂਗੇ, ਵੀ ਉਹਦੀ ਨਿਆਈ ਈਰਖਾ ਪਵੇਗੀ ਸਾਡੇ ਅੰਦਰ, ਵੀ ਉਹ ਮਾਇਆ ਦੀ ਜ਼ਹਿਰ ਹੈ, ਉਹ ਜ਼ਹਿਰ ਖਾ ਕੇ ਉਹਦੇ 'ਚ ਮਾਇਆ 'ਚ ਸਮਾ ਕੇ ਨਾਸ ਹੋਣਗੇ।
ਭਗਤ ਜਨਾਂ ਕਾ ਲੂਗੜਾ,
ਭਗਤਾਂ ਜਨਾਂ ਦਾ ਜਿਹੜਾ ਲੂਆਂ ਵਾਲਾ ਗਲਿਆ ਹੋਇਆ ਭੂਰੇ ਦਾ ਲੜ ਹੈ, ਫਟਿਆ ਹੋਇਆ ਵੀ, ਜੇ ਉਹ ਪੈਰ ਲਾਓਗੇ ਨੰਗੇ ਨਹੀਂ ਹੋਵੋਗੇ, ਕਾਮ ਕ੍ਰੋਧ ਕਰਕੇ ਬੇਪਤ ਨਹੀਂ ਹੋਵੋਗੇ, ਫਿਰ ਵੀ ਉਹ ਲਾਇਕ ਬਣ ਜਾਓਗੇ।
ਓਢ ਨਗਨ ਨਾ ਹੋਈ।
ਜੀਵਨ ਉੱਚੇ ਵਾਲਾ ਸਿਰੋਪਾਉ ਸਮਝੋ। ਭਗਤਾਂ ਜਨਾਂ ਦਾ ਲੂਆਂ ਵਾਲਾ ਗਲਿਆ ਹੋਇਆ ਭਾਵੇਂ ਪੂਰੇ ਫਟੇ ਦਾ ਲੜ ਹੋਵੇ, ਉਹ ਵੀ ਓਢ ਪਹਿਰਨੇ ਕਰਕੇ ਭਈ ਕਾਮ ਕ੍ਰੋਧ ਬੇਪਤੀ ਤਾਂ ਨਹੀਂ ਕਰਨਗੇ। ਦੁਨੀਆ ਦੇ ਵਿੱਚ ਅਸੀਂ ਵਿਕਾਰਾਂ ਕਰਕੇ ਵਿਕਾਰੀ ਹੋ ਕੇ ਸਾਡਾ ਨਾਮ ਭੈੜੇ ਜੀਵਨ ਵਾਲੇ ਤਾਂ ਨਹੀਂ ਪਵੇਗਾ, ਕਿਉਂ ਨੰਗੇ ਨਹੀਂ ਕਦੇ ਹੋਵਾਂਗੇ, ਬੇਪਤ ਨਹੀਂ ਹੋਵਾਂਗੇ।
ਸਾਕਤ ਸਿਰ ਪਾਉ ਰੇਸ਼ਮੀ,
ਜੇ ਸਾਕਤਾਂ ਪੁਰਸ਼ਾਂ ਦੇ ਪਾਸੋਂ ਸਿਰ ਪਾ ਰੇਸ਼ਮ ਦੇ ਮਿਲ ਜਾਣ ਸਾਡੇ ਤਾਈਂ, ਉਹਨੂੰ ਪਹਿਰ ਕੇ ਫੇਰ ਵੀ ਝੋਲੀ ਚਾਕੀ ਬਣਨਾ ਹੈ, ਪਹਿਰ ਕਰਕੇ ਆਪਣੀ ਇੱਜ਼ਤ ਹੀ ਖਰਾਬ ਕਰਨੀ ਹੈ।
ਪਹਿਰਤ ਪਦ ਖੋਈ।
ਜੇ ਬੇਸਵਾ ਦੇ ਚੰਗੇ ਲੀੜੇ ਪਾਏ ਹੁੰਦੇ, ਕੋਈ ਪਤੀ ਵਾਲੀ ਪਤਿਬਰਤਾ ਇਸਤਰੀ ਦਾ ਨਹੀਂ ਬਣ ਜਾਂਦੀ। ਇਸੇ ਪ੍ਰਕਾਰ ਇੱਜ਼ਤ ਗਵਾਉਣੀ ਹੈ ਆਪਣੀ ਸਾਕਤਾਂ ਪੁਰਖਾਂ ਦੀ ਕੁਸੰਗਤ 'ਚ ਪੈ ਕੇ, ਉਹਨਾਂ ਦੇ ਰੇਸ਼ਮ ਦੇ ਸਿਰੋਂ ਪਾ ਵੀ ਕੋਈ ਭਗਤਾਂ ਦੇ ਲੂੜ ਜਿਹੜਾ ਫਟਿਆ ਆ ਭੂਰਾ ਹੈ ਉਹਦੇ ਵਰਗੇ ਵੀ ਨਹੀਂ ਹਨ ਉਹ ਤਾਂ।
ਸਾਕਤ ਸਿਉ ਮੁਖ ਜੋਰਿਐ,
ਸਾਕਤ ਪੁਰਖ ਦੇ ਨਾਲ ਮੂੰਹ ਜੋੜਨੇ ਕਰਕੇ, ਉਹ ਮੁਖ ਦੇ ਨਾਲ ਮਿਲ ਕਰਕੇ ਗੱਲਾਂ ਕਰਨੀਆਂ, ਮੂੰਹ ਚੋਲਵੀਆਂ,
ਅਧ ਵਿੱਚੋਂ ਟੂਟੈ।
ਉਹਦੀ ਜ਼ਿੰਦਗੀ ਵੀ ਅੱਧ ਵਿਚਾਲੇ ਟੁੱਟ ਜਾਂਦੀ ਹੈ, ਉਹਦੇ ਇਰਾਦੇ ਵੀ ਸਾਰੇ ਅੱਧ ਵਿਚਾਲੇ ਰਹਿ ਜਾਂਦੇ ਹੈ। ਜੋ ਕੋਈ ਕੰਮ ਚੰਗਾ ਕਰਨ ਲੱਗ ਜਾਂਦਾ ਉਹਦੀ ਪੂਰੇ ਨਹੀਂ ਹੁੰਦੇ, ਸਾਰੇ ਅੱਧ ਵਿਚਾਲੇ ਰਹਿ ਜਾਂਦੇ, ਟੁੱਟ ਜਾਂਦੇ ਹੈ।
ਹਰ ਜਨ ਕੀ ਸੇਵਾ ਜੋ ਕਰੇ,
ਜੋ ਮਹਾਰਾਜ ਦੇ ਭਗਤ ਜਨ ਹੈ ਉਹਨਾਂ ਦੀ ਸੇਵਾ ਕਰਦਾ ਹੈ,
ਇਤ ਊਤਹਿ ਛੂਟੈ।
ਇਸ ਲੋਕ 'ਚ ਵੀ ਉਹ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ, ਉੱਤੇ ਪਰਲੋਕ ਵਿੱਚ ਵੀ ਉਹ ਜਮਾਂ ਤੋਂ ਛੁੱਟ ਜਾਂਦਾ ਹੈ।
ਸਭ ਕਿਛ ਤੁਮ ਹੀ ਤੇ ਹੋਆ,
ਹੇ ਵਾਹਿਗੁਰੂ, ਬਣਿਆ ਤਾਂ ਆਸਤਕ ਤੇ ਨਾਸਤਕ, ਗੁਰਮੁਖ ਤੇ ਮਨਮੁਖ, ਸਾਕਤ ਤੇ ਸੰਤ ਹੈ ਤਾਂ ਸਭ ਆਪਦੇ ਵੱਲੋਂ ਹੀ ਇਹ ਖੇਲ ਪਸਾਰਾ ਹੋਇਆ ਆ।
ਆਪ ਬਣਤ ਬਣਾਈ।
ਆਪ ਹੀ ਸਾਰੇ ਚੰਗਿਆਂ ਮੰਦਿਆਂ ਦੀ ਬਣਾਵਟ ਬਣਾਈ ਹੈ, ਜਿਹੀ ਜਿਹੀ ਕਿਸੇ ਦੀ ਵਾਸ਼ਨਾ ਹੈ।
ਦਰਸ਼ਨ ਭੇਟਤ ਸਾਧ ਕਾ,
ਫਿਰ ਤੁਸੀਂ ਸੰਗਤ ਦੀ ਮਹਿਮਾ ਕਿਉਂ ਕਰਦੇ ਹੋ? ਜੇ ਸਭ ਕੁਝ ਪਰਮੇਸ਼ਰ ਨੇ ਬਣਾਇਆ ਹੈ ਤਾਂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਪਰਮੇਸ਼ਰ,
ਦਰਸ਼ਨ ਭੇਟਤ ਸਾਧ ਕਾ,
ਆਪਦੀ ਸਾਧ ਸੰਗਤ ਦਾ ਜਿਹੜਾ ਦਰਸ਼ਨ ਮਿਲਣਾ ਹੈ ਨਾ,
ਨਾਨਕ ਗੁਣ ਗਾਈ।
ਇਹਨਾਂ ਨਾਲ ਮਿਲ ਕੇ ਵਾਹਿਗੁਰੂ ਤੇਰੇ ਗੁਣ ਗਾਏ ਜਾਂਦੇ ਹੈ। ਇਸ ਕਰਕੇ ਮਹਾਰਾਜ ਇਹਨਾਂ ਦੀ ਮਹੱਤਤਾ ਅਸੀਂ ਜਾਣੀ ਹੈ। ਹੈ ਤਾਂ ਸਭ ਕੁਝ ਆਪਦੀ ਵੱਲੋਂ ਉੱਤਮ ਮੱਧਮ ਕਨਿਸ਼ਟ ਜਿੰਨੇ ਹਨ, ਸਾਧ ਸੰਗਤ ਨਾਲ ਮਿਲ ਕੇ ਆਪਦੇ ਗੁਣ ਗਾਈਦੇ ਆ, ਹੋਰਨਾਂ ਨਾਲ ਮਿਲ ਕੇ ਤੂੰ ਭੁੱਲ ਜਾਂਦਾ, ਇਸ ਕਰਕੇ ਅਸੀਂ ਚੰਗੇ ਨਹੀਂ ਸਮਝਦੇ ਹਾਂ।